ਤੇਜਪਾਲ ਸਿੰਘ ਜਿਹੜਾ ਉਹ ਰਸ਼ੀਆ ਗਿਆ ਸੀਗਾ ਚੰਦਰੀ ਦੇ ਵਿੱਚ ਉਹ ਰਸ਼ੀਆ ਜਾ ਕੇ ਉੱਥੇ ਉਹ ਫੌਜ ਦੇ ਵਿੱਚ ਭਰਤੀ ਹੋਇਆ ਉਹਦੀ ਫੌਜ ਦੇ ਵਿੱਚ ਕਿਉਂਕਿ ਬਹੁਤ ਭਰਤੀ ਕਰ ਰਿਹਾ ਜੋ ਯੂਕਰੇਨ ਦੇ ਨਾਲ ਜਿਹੜੀ ਜੰਗ ਲੱਗੀ ਹੈ ਕੇ ਵੀ ਸਾਡੇ ਕਈ ਮੁੰਡਿਆਂ ਦਾ ਇਤਿਹਾਸ ਸੇ ਵਾਪਰੇ ਉਹਦੀ ਬਾਰਡਰ ਦੇ ਉੱਤੇ ਜਿਹੜੀ ਉਹ ਡੈਥ ਹੋ ਗਈ ਹੈ ਉਹ ਮੈਂ ਜਦੋਂ ਸਾਨੂੰ ਪਤਾ ਲੱਗਾ ਜਦੋਂ ਪਰਿਵਾਰ ਦੇ ਨਾਲ ਉਸੇ ਲਈ ਸੰਪਰਪਤ ਕੀਤਾ ਪਹਿਲੇ 4 ਦਿਨ ਪਹਿਲਾਂ ਜਦੋਂ ਇਹਨਾਂ ਨੂੰ ਬਚਾਦਿਆਂ ਨੂੰ ਪਤਾ ਲੱਗਾ ਉਦੋਂ ਹੀ ਸਾਨੂੰ ਪਤਾ ਲੱਗਾ ਅਮਸਦੀ ਪਾਲੋ ਵਿਹਾਰ ਕਲੋਨੀ ਦੇ ਵਿੱਚ ਆਏ ਨੇ ਇਸ ਕਰਦਾ ਸਾਡਾ ਬਹੁਤ ਨੌਜਵਾਨ ਬਬੂ 29 ਸਾਲ ਦਾ ਤੇਜਪਾਲ ਸਿੰਘ ਜਿਹੜਾ ਉਹ ਰਸ਼ੀਆ ਗਿਆ ਸੀਗਾ ਜਨਵਰੀ ਦੇ ਵਿੱਚ ਉਹ ਰਸ਼ੀਆ ਜਾ ਕੇ ਉੱਥੇ ਉਹ ਫੌਜ ਦੇ ਵਿੱਚ ਭਰਤੀ ਹੋਇਆ ਉਹਦੀ ਫੌਜ ਦੇ ਵਿੱਚ ਕਿਉਂਕਿ ਬਹੁਤ ਭਰਤੀ ਕਰਦੇ ਆ ਜੁਕレイン ਦੇ ਨਾਲ ਜਿਹੜੀ ਜੰਗ ਲੱਗੀ ਹੈ ਕੇ ਵੀ ਸਾਡੇ ਕਈ ਬੋੜਿਆਂ ਦਾ ਇਹ ਹਾਸੇ ਵਾਪਰੇ ਉਹਦੀ ਬਾਰਡਰ ਦੇ ਉੱਤੇ ਜਿਹੜੀ ਉਹ ਡੈਥ ਹੋ ਗਈ ਆ ਉਹ ਮੈਂ ਜਦੋਂ ਸਾਨੂੰ ਪਤਾ ਲੱਗਾ ਜਦੋਂ ਪਰਿਵਾਰ ਦੇ ਨਾਲ ਉਸੇ ਲਈ ਸੰਪਰਕ ਕੀਤਾ ਪਹਿਲੇ 4 ਦਿਨ ਪਹਿਲਾਂ ਜਦੋਂ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਲੱਗਾ ਉਦੋਂ ਹੀ ਸਾਨੂੰ ਪਤਾ ਲੱਗਾ ਉਹ ਦੱਸੀ ਜਿਹੜਾ ਰਸ਼ੀਆ ਦੇ ਵਿੱਚ ਸਾਡੇ ਐਮਬੈਸਡਰ ਦੇ ਉਨ੍ਹਾਂ ਦੇ ਨਾਲ ਸੰਬੰਧਕ ਦੇ ਵਿੱਚ ਆ ਉਹ ਦਾ ਭਾਰਤੀ ਵਿਦੇਸ਼ ਮੰਤਰਾਲੇ ਦੇ ਸੰਬੰਧਕ ਵਿੱਚ ਆ ਸਾਡੀ ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਉਹਦੀ লাশ ਜਿਹੜੀ ਆ ਉਹ ਮਿਲ ਜਵੇ লাশ ਆ ਜੇ ਤੇ ਉਹਦੇ ਪਰਿਵਾਰ ਵਾਲੇ ਮੈਂਬਰ ਜਿਹੜੇ ਉਹਦਾ ਮੂੰਹ ਦੇਖ ਸਕਣ ਉਹਦੇ ਲਈ ਅਸੀਂ ਪੈਦਵਾਈ ਕਰ ਰਹੇ ਹਾਂ ਉਹ ਤੋਂ ਦੂਜੀ ਕੋਸ਼ਿਸ਼ ਇਹ ਕਰਾਂਗੇ ਕਿਉਂਕਿ ਉਹ ਲੀਗਲੀ ਅਰਸ਼ੀਆ ਦੀ ਫੌਜ ਦੇ ਵਿੱਚ ਪਸਤੀ ਹੋਇਆ ਸੀਗਾ ਔਰ ਲਾਜ਼ਮੀ ਹੋਣੀ ਉਹਤੇ 14 ਵਗੈਰਾ ਹੋਈ ਹੋਊਗੀ ਔਰ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸਰਕਾਰ ਵੱਲੋਂ ਮਦਦ ਕਰਕੇ ਇਹਨਾਂ ਨੂੰ ਜਿਹੜਾ ਉਹਦਾ ਕਲੇਮ ਬਕਾਇਦਾ ਦਵਾਕੇ ਕਿਉਂਕਿ ਦੋ ਨਿੱਕੇ ਦੇਕੇ ਬੱਚੇ ਰਹਿ ਗਏ ਇਹਦੇ ਕੁੜੀਏ ਦੇ ਔਰ ਪਹਿਲਾਂ ਵੀ ਇਸ ਪਰਿਵਾਰ ਦਾ ਦਖਾਂਤ ਇਹ ਹੈ ਕਿ ਦੋ ਪੜਾ ਸੀਗੇ ਪਹਿਲਾਂ ਇੱਕ ਉੰਨੀ ਦੇ ਵਿੱਚ ਇੱਕ ਦੀ ਡੈਥ ਹੋ ਗਈ ਔਰ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂਗਾ ਸੋ ਮੈਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਭੇਜਿਆ ਸੀਗਾ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ ਸੋ ਮੈਂ ਇਸ ਕਰਕੇ ਆਇਆ ਸੀਗਾ ਕਿ ਆਪਾਂ ਇਹਨੂੰ ਦੱਸ ਸਕੀ ਹਾਂ ਕਿ ਪਿਛਲੇ 3 ਦਿਨ ਤੋਂ ਅਸੀਂ ਕਿੰਨੀ ਕਾਰਵਾਈ ਜੜੀ ਆ ਉਹ ਕੀਤੀ ਐ ਉਹਦੇ ਅੱਗੇ ਵੀ ਜਿੰਨੀ ਲੋਡ ਪਊਗੀ ਪ੍ਰਵਾਸ ਦੀ ਅਸੀਂ ਹੱਥ ਪੱਖੋਂ ਮਤ ਕਰਾਂਗੇ ਇਸ ਕਰਕੇ ਮੈਂ ਕਿਸੇ ਤਰ੍ਹਾਂ ਦੀ ਕੋਈ ਮਾਲੀ ਮਦਦ ਵੀ ਸਰਕਾਰ ਵੱਲੋਂ ਦਿੱਤੀ ਨਹੀਂ ਗਈ ਨਹੀਂ ਉਹ ਅਸੀਂ ਪਹਿਲਾਂ ਕੀ ਹੁੰਦਾ ਕਿ ਮਾਲੀ ਮਤ ਤਾਂ ਹੀ ਉਹਨਾਂ ਚਿਤ ਤੱਕ ਅਨਾਉਂਸ ਨਹੀਂ ਕਰ ਸਕਦੇ ਜਿੰਨਾ ਚਿਤ ਤੱਕ ਉੱਥੇ ਸਦੂ ਡਾਕੂਮੈਂਟ ਨਹੀਂ ਆ ਜਾਂਦੇ ਪਤਾ ਨਹੀਂ ਲੱਗ ਜੁੰਦਾ ਕਿ ਕੀ ਆ ਡਾਕੂਮੈਂਟਾਂ ਤੇ ਕੀ ਲਿਖਿਆ ਫੇ ਜੋਦ ਅਸੀਂ ਬਤ ਕਰਾਂਗੇ ਐਦੀ ਗੱਲ ਕੋਈ ਬਸ ਸਭ ਤੋਂ ਪਹਿਲਾਂ ਸਾਨੂੰ ਸਾਡੇ ਉਹਦੇ ਡਾਕੂਮੈਂਟ ਮਿਲ ਜਾਣ ਅਸੀਂ ਪਰਿਵਾਰ ਦੀ ਹਰ ਪੱਕੋ ਹੀ ਮਤ ਕਰਾਂਗੇ ਉਹਦੇ ਦੋ ਬੱਚੇ ਰਹਿ ਕੇ ਛੁੱਟ ਛੁੱਟ ਬੱਚੇ ਰਹਿ ਗਏ ਉਹ ਭੈਣ ਜੀ ਬਚਾਦੇ ਆਪ ਜਵਾਨ ਬਚਾਦੇ ਰਹਿ ਗਏ ਕੋਉਣ ਵਾਲਾ ਘਰ ਦੇ ਵਿੱਚ ਕੋਈ ਨਹੀਂਗਾ ਉਹ ਸਾਡੀ ਕੋਸ਼ਿਸ਼ ਹੋਊਗੀ ਸਰਕਾਰ ਦੀ ਕਿ ਪਰਿਵਾਰ ਦੀ ਹਰ ਪੱਕੋ ਜਿਹੜੀ ਉਹ ਮਤ ਕੀਤੀ ਠੀਕ ਹੈ ਜੀ ਥੈਂਕ ਯੂ ਆ